ਸਤਿ ਸ੍ਰੀ ਅਕਾਲ ਜੀ, Guru Nanak ਸਟੋਰ Maisar khana ਤੋਂ ਅੱਜ ਮੈਂ ਤੁਹਾਡੇ ਵਾਸਤੇ ਨਿਊ ਸੂਟ ਲੈ ਕੇ ਆਈ ਹਾਂ। ਜਿਹੜੇ ਅੱਜ ਦੇ ਸੂਟ ਨੇ ਆਪਣੇ, ਬਹੁਤ ਹੀ ਕਲਾਸੀਕਲ ਸੂਟ ਆਏ ਨੇ ਅੱਜ। ਮਸਲੀਨ ਦੁਪੱਟੇ ਦੇ ਨਾਲ ਸੂਟ ਜਿਹੜੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੇ ਇਹ ਜੇ ਵਾਲੇ ਸੂਟ ਨੇ ਜਿਹੜੇ ਮੈਚਿੰਗ ਨੇ, ਪਿਓਰ ਕਾਟਨ ਦਾ ਸਟਾਫ ਹੈ, ਬਹੁਤ ਹੀ ਵਧੀਆ ਇੱਕ ਪ੍ਰੀਮੀਅਮ ਕੁਆਲਿਟੀ ਦਾ ਕੱਪੜਾ ਹੈ। ਤੇ ਮਸਲੀਨ ਦਾ ਦੁਪੱਟਾ ਖੁੱਲੇ ਸਾਈਜ਼ ਦਾ, ਨਾਲ ਆਪਾਂ ਜਿਹੜਾ ਦੁਪੱਟਾ 2.5 ਮੀਟਰ ਦੇ ਸਾਈਜ਼ ਦਾ ਦੇਵਾਂਗੇ। ਤੇ ਇਹਦੇ ਵਿੱਚ ਜਿਹੜਾ ਪਹਿਲਾ ਕਲਰ ਸੀਗਾ, ਕਰੀਮ ਕਲਰ ਹੈ, ਬਹੁਤ ਹੀ ਪਿਆਰੇ ਇਹਦੇ ਕਲਰ ਨੇਗੇ ਤੇ ਰੇਟ ਸਾਡੇ ਜੈਨੂਅਨ ਹੁੰਦੇ ਨੇਗੇ। ਤੇ ਆਹ ਦੂਸਰਾ ਕਲਰ ਜਿਹੜਾ ਇਹਦਾ ਮਸਟਰਡ ਆ ਗਿਆ। ਜਿਹੜੇ ਇਹ ਵਾਲੇ ਸੂਟ ਨੇ ਆਪਾਂ ਮੈਚਿੰਗ ਸਲਵਾਰਾਂ ਦੇ ਨਾਲ ਦੇਵਾਂਗੇ ਤੇ ਰੇਟ ਆਪਾਂ ਤੁਹਾਨੂੰ ਦੇਵਾਂਗੇ 1350 ਰੁਪਿਆ। 1350 ਦੇ ਵਿੱਚ ਆਪਾਂ 2.5 ਮੀਟਰ ਦੁਪੱਟੇ ਦੇ ਨਾਲ ਤੁਹਾਨੂੰ ਸੂਟ ਦੇਵਾਂਗੇ। ਤੇ ਤੀਸਰਾ ਕਲਰ ਇਹਦਾ ਜਿਹੜਾ ਹੈਗਾ ਆਪਾਂ ਬਲੈਕ ਦੇਵਾਂਗੇ ਤੁਹਾਨੂੰ, ਬਹੁਤ ਹੀ ਪਿਆਰਾ ਕਲਰ ਹੈ। ਆਹ ਲਓ ਜੀ, ਇਸੇ ਨੰਬਰ ਦੇ ਉੱਤੇ ਆਪਣਾ ਸਕਰੀਨਸ਼ਾਟ ਭੇਜ ਸਕਦੇ ਹੋ ਤੁਸੀਂ, ਇਸੇ ਨੰਬਰ ਦੇ ਉੱਤੇ ਆਪਣਾ WhatsApp ਚੱਲਦਾ ਹੈ। ਤੇ ਖੁੱਲੇ ਸਾਈਜ਼ ਦੇ ਨਾਲ ਦੁਪੱਟੇ ਨੇ, 2.5-2.5 ਮੀਟਰ ਦੇ ਦੁਪੱਟਿਆਂ ਦੇ ਸਾਈਜ਼ ਨੇਗੇ। ਪਿਓਰ ਮਸਲੀਨ ਦਾ ਦੁਪੱਟਾ ਤੇ ਪਿਓਰ ਕਾਟਨ ਦਾ ਸੂਟ ਹੈ। ਤੇ ਇਹ ਸੂਟ ਵਾਲੇ ਜਿਹੜੇ ਸਾਰੇ ਸੂਟ ਇਹ ਮੈਚਿੰਗ ਵਾਲੇ ਨੇ। ਇਸ ਤੋਂ ਬਾਅਦ ਆਪਣੇ ਕੋਲੇ ਆਲ ਓਵਰ ਵਾਲਾ ਸਟਾਫ ਆ ਗਿਆ। ਤੇ ਆਹ ਲਓ ਜੀ, ਇਹ ਵਾਲਾ ਸੂਟ ਆਪਾਂ ਤੁਹਾਨੂੰ ਖਾਦੀ ਦੇ ਸਟਾਫ ਦੇ ਵਿੱਚ ਦੇਵਾਂਗੇ ਤੇ ਇਹ ਵੀ 1800 ਵਾਲਾ ਸੂਟ ਹੈ। ਆਪਾਂ ਤੁਹਾਨੂੰ ਇਹ ਸੂਟ ਵੀ ਅੱਜ 1350 ਰੁਪਏ ਦੇ ਵਿੱਚ ਦੇਣਾ ਹੈ। ਆਹ ਲਓ ਜੀ, ਇਹ ਵੀ ਸੂਟ ਬਹੁਤ ਪਿਆਰਾ ਹੈ ਤੇ ਮੰਮੀਆਂ ਵਾਲੇ ਕਲਰ ਨੇ ਬੜੇ ਸੋਹਣੇ। ਤੇ ਪਹਿਲਾ ਕਲਰ ਪਿਸਤਾ ਟੋਨ ਦੇ ਵਿੱਚ ਸੀ। ਆਹ ਲਓ ਜੀ, ਦੂਸਰਾ ਕਲਰ ਜਿਹੜਾ ਆਪਾਂ ਫਰੋਜੀ ਦੇ ਵਿੱਚ ਦੇਵਾਂਗੇ ਤੁਹਾਨੂੰ, ਫਰੋਜੀ ਕਲਰ ਹੈ। ਇਹ ਵਾਲਾ ਸਟਾਫ ਜਿਹੜਾ ਆਪਾਂ ਆਲ ਓਵਰ ਦਿਆਂਗੇ ਤੁਹਾਨੂੰ। ਤੇ ਦੁਪੱਟੇ ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਇਹਦੀ ਫਿਨਿਸ਼ਿੰਗ ਹੈ ਦੁਪੱਟੇ ਦੀ ਤੇ ਲੈਂਥ ਵੀ ਪੂਰੀ ਹੈ। ਆਹ ਲਓ ਜੀ, ਇਹਦਾ ਲਾਸਟ ਵਾਲਾ ਕਲਰ ਸੀਗਾ, ਇਹ ਪਰਪਲ ਸ਼ੇਡ ਦੇ ਵਿੱਚ ਸੀਗਾ, ਲਾਈਟ ਪਰਪਲ। ਇਹ ਵਾਲਾ ਕੱਪੜਾ ਤੁਹਾਨੂੰ ਆਲ ਓਵਰ ਮਿਲੂਗਾ, 5 ਮੀਟਰ ਕੱਪੜਾ ਤੇ 2.5 ਮੀਟਰ ਦਾ ਜਿਹੜਾ ਆਪਾਂ ਦੁਪੱਟਾ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਦੁਪੱਟਿਆਂ ਦੇ ਸਾਈਜ਼ ਤੇ ਕਲਰ ਚੈੱਕ ਕਰ ਸਕਦੇ ਹੋ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਬੁੱਕ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਸੂਟ ਹੈ ਤੇ ਰੇਟ ਸਾਡਾ 1350 ਰੁਪਏ ਹੈ। ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਹੀ ਸੋਹਣਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।